ਚਿੰਤਾ ਨਾ ਕਰੋ, ਅਸੀਂ ਤੁਹਾਨੂੰ ਸਾਰਾ ਕੁਝ ਕਰਕੇ ਦੇਵਾਂਗੇ। ਜੋ ਸਾਡੇ ਵੱਸ 'ਚ ਹੈ ਨਾ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਹਰ ਟਾਈਮ ਤੁਹਾਡੇ ਨਾਲ ਖੜ੍ਹੇ ਹਾਂ। ਦੇਖੋ, ਮੈਂ ਉਰੇ ਆਉਣਾ ਨਾ ਰੋਜ਼। ਸਾਰੇ ਬੰਨਾਂ ਦੇ ਉੱਤੇ ਬਹੁਤ ਹੀ ਮੁਸਤੈਦੀ ਦੇ ਨਾਲ ਆਫੀਸਰ, ਸਾਡੇ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਸਾਰੇ ਐਸਸੀ, ਐਕਸ਼ਨ, ਐਸਡੀਓ, ਜੇਈ, ਬੇਲਦਾਰ, ਉਹ ਸਾਰੇ ਲੱਗੇ ਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੇ ਬਲਾਕ ਪ੍ਰਧਾਨ, ਸਾਰੇ ਆਗੂ ਸਾਹਿਬਾਨ ਉਹ ਇੱਥੇ ਲੱਗੇ ਹੋਏ ਆ ਤੇ ਇਹ ਪਾਣੀ ਇੱਥੇ ਸਮਾ ਰਿਹਾ ਤੇ ਇਸ ਜਗ੍ਹਾ ਤੇ ਸਾਡੇ ਸਾਰੇ ਅਫਸਰ ਤੇ ਸਾਡੇ ਸਾਰੇ ਵਰਕਰ ਦਿਨ ਰਾਤ ਪਹਿਰਾ ਦੇ ਰਹੇ ਨੇ, ਮੁਸਤੈਦੀ ਦੇ ਨਾਲ ਪਹਿਰਾ ਦੇ ਰਹੇ ਨੇ। ਮਾਨ ਸਰਕਾਰ ਨੇ ਅਸੀਂ ਘੱਗਰ ਦੇ ਦੋਹੇ ਪਾਸੇ ਸੋਲਾਂ ਸੋਲਾਂ ਫੁੱਟ ਚੌੜੇ ਬੰਨ ਉਹ ਜਿਹੜੇ ਬੰਨੇ ਔਰ ਸਾਰੇ ਲੋਕਾਂ ਨੇ ਖੜੇ ਹੋ ਕੇ ਉਹ ਬੰਨ ਬਣਵਾਏ ਤੇ ਅੱਜ ਉਹ ਸੋਲਾਂ ਫੁੱਟ ਚੌੜੇ ਤੇ ਉੱਚੇ ਬੰਨੇ ਹੋਏ ਬੰਨਾਂ ਦੀ ਬਦੌਲਤ ਅੱਜ ਇੱਕ ਪਾਸਿਓਂ ਚੱਲਦਿਆਂ ਤੇ ਟਰੈਕਟਰ ਦੂਜੇ ਪਾਸੇ ਪਹੁੰਚ ਜਾਂਦਾ। ਅੱਜ ਇਹ ਪਾਣੀ ਵੀ ਇਹਨਾਂ ਦੇ ਕਿਨਾਰਿਆਂ ਦੇ ਵਿੱਚ ਸਮਾ ਸਕਿਆ ਤੇ ਜੇ ਲੋੜ ਪਈ ਹੈ ਤਾਂ ਰਾਹਤ ਸਮੱਗਰੀ ਹੈ ਜਿਹੜੀ, ਬੇਸ਼ੱਕ ਮਿੱਟੀ ਹੈ, ਬੇਸ਼ੱਕ ਮਿੱਟੀ ਦੇ ਭਰੇ ਥੈਲੇ ਨੇ, ਜੰਬੋ ਥੈਲੇ ਨੇ, ਜੰਬੋ ਜਾਲ ਨੇ, ਇਹ ਸਾਰੇ ਉੱਥੇ ਪਹੁੰਚ ਸਕੇ ਨੇ। ਪਹਿਲਾਂ ਜਦੋਂ ਬੇਵਸ ਹੋ ਕੇ ਦੇਖਦੇ ਰਹਿੰਦੇ ਸੀ, ਅੱਜ ਫੌਰਨ ਉੱਥੇ ਰਾਹਤ ਪਹੁੰਚ ਰਹੀ ਹੈ। ਸੋ ਇਸ ਕਰਕੇ ਹਜ਼ਾਰਾਂ ਏਕੜ ਫਸਲ ਬਚੀ ਹੈ, ਲੋਕਾਂ ਦੇ ਘਰ ਬਚੇ ਨੇ, ਲੋਕਾਂ ਦੀਆਂ ਆਸਾਂ ਤੇ ਉਮੀਦਾਂ ਬਚੀਆਂ।
ਪ੍ਰਸ਼ਾਸਨ ਵੱਲੋਂ ਸਾਨੂੰ ਸਹੂਲਤਾਂ ਮਿਲਦੀਆਂ ਨੇ, ਬਹੁਤ ਜ਼ਿਆਦੀਆਂ ਮਿਲੀ ਜਾਂਦੀਆਂ ਜੀ। ਜਿਹੜੀ ਸਰਕਾਰ ਨੇ ਮਿੱਟੀ ਪਵਾਈ ਜੀ, ਮਿੱਟੀ ਪਾਉਣ ਨਾਲ ਬੰਨ੍ਹ ਸਾਡੇ ਚੌੜੇ ਤੇ ਉੱਚੇ ਮਜ਼ਬੂਤ ਹੋ ਗਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੋਚ ਦੇ ਪਹਿਰਾ ਕਰਕੇ ਜੀ ਅਸੀਂ ਅੱਜ ਬਚੇ ਹਾਂ ਫਲੱਡ ਤੋਂ ਜੀ। ਇਸ ਕਰਕੇ ਇਹਨਾਂ ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਅਸੀਂ ਜੀ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਕਰਕੇ ਸਾਡਾ ਬੰਨ੍ਹ ਦੀ ਬਹੁਤ ਵਧੀਆ ਰਿਪੇਅਰ ਹੋ ਚੁੱਕੀ ਹੈ। ਮਸ਼ੀਨਾਂ ਵੀ ਘੱਲੀਆਂ ਨੇ, ਟਰੈਕਟਰ ਟਰਾਲੀਆਂ ਵੀ ਲਾਈਆਂ ਹੋਈਆਂ ਨੇ, ਜਿਨ੍ਹਾਂ ਕਰਕੇ ਬਹੁਤ ਸਾਡਾ ਉਹਨਾਂ ਦਾ ਧੰਨਵਾਦ ਹੈ।
ਸਰਕਾਰ ਦੀ ਅੱਜ ਜਿਸ ਤਰ੍ਹਾਂ ਲੋਕ ਖੁਦ ਬਖੁਦ ਕਹਿ ਰਹੇ ਨੇ ਕਿ ਸਰਕਾਰ ਦੇ ਕੀਤੇ ਯਤਨਾਂ ਸਦਕਾ ਤੇ ਅੱਜ ਸਾਰੀ ਬਚਤ ਹੋਈ ਹੈ। ਲੋਕ ਇੱਕ ਇਸ ਆਸ ਦੇ ਵਿੱਚ ਨੇ ਕਿ ਸਰਕਾਰ ਸਾਡੇ ਨਾਲ ਖੜੀ ਹੈ।